ਮੈਂ ਗੁਰਪ੍ਰੀਤ ਮਾਨ ਅੱਜ ਦੇ ਰਿਸ਼ਤੇ ਲੈ ਕੇ ਹਾਜ਼ਰ ਹਾਂ। 12 ਕੁੜੀਆਂ ਤੇ 23 ਮੁੰਡਿਆਂ ਦੇ ਰਿਸ਼ਤੇ। ਟਾਈਮ ਦੀ ਬਰਬਾਦੀ ਨਾ ਕਰਦੇ ਹੋਏ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਇੰਜੀਨੀਅਰਿੰਗ ਡਿਗਰੀ ਕੀਤੀ ਹੋਈ ਹੈ 4.5 ਸਾਲ ਦਾ ਤੇ ਭੈਣ ਆ ਜਿਹੜੀਆਂ ਉਹ ਦੋ ਨੇ, ਇੱਕ ਮੈਰਿਡ ਇੱਕ ਅਨਮੈਰਿਡ ਆ, ਭਰਾ ਕੋਈ ਨਹੀਂ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, 1992 ਦਾ ਡੇਟ ਆਫ ਬਰਥ ਹੈ। ਇੰਜੀਨੀਅਰ ਹੈ, ਕੈਨੇਡਾ ਦੇ ਵਿੱਚ PR ਨੇ ਤੇ 12 ਕਿੱਲੇ ਜਿਹੜੀ ਜ਼ਮੀਨ ਆ। ਬਹੁਤ ਵਧੀਆ ਰਿਸ਼ਤਾ ਜੀ। ਕੁੜੀ ਡੈਂਟਿਸਟ ਹੋਵੇ ਜਾਂ ਡਾਕਟਰ ਹੋਵੇ ਜਾਂ BSc nursing ਕੀਤੀ ਹੋਵੇ ਜਾਂ ਕੰਪਿਊਟਰ ਦੀ ਜਿਹੜੀ IT ਕੀਤੀ ਹੋਵੇ। ਕੈਨੇਡਾ ਦਾ ਹੀ ਇਹਨਾਂ ਦਾ ਨੰਬਰ ਹੈ। ਇੱਕ ਜ਼ਰੂਰੀ ਬੇਨਤੀ, ਜਿਹੜੇ ਬਾਹਰਲੇ ਨੰਬਰ ਹੁੰਦੇ ਜਿਵੇਂ +1 ਲੱਗਿਆ ਹੋਇਆ ਕੈਨੇਡਾ ਦਾ, +91 ਵਾਲਾ ਇੰਡੀਆ ਦਾ ਹੁੰਦਾ। ਬਾਹਰ ਵਾਲੇ ਨੰਬਰਾਂ ਦੇ ਉੱਤੇ ਜ਼ਿਆਦਾਤਰ WhatsApp 'ਤੇ ਗੱਲਬਾਤ ਹੁੰਦੀ ਹੈ, WhatsApp 'ਤੇ ਗੱਲਬਾਤ ਕਰ ਲਿਆ ਕਰੋ ਔਰ ਡਾਇਰੈਕਟ ਗੱਲ ਕਰਨੀ ਹੁੰਦੀ ਹੈ ਤਾਂ ਫੋਨ ਲਗਾ ਕੇ ਡਾਇਰੈਕਟ ਗੱਲ ਕਰ ਲਿਆ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਆ ਮੁੰਡਾ, ਪਤਾ bathinda ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਜਿਹੜੀ ਹੈਗੀ +2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ। ਕੱਦ ਆ ਜਿਹੜਾ ਲਗਭਗ 5 ਫੁੱਟ 11 ਇੰਚ ਹੈ ਔਰ ਕਾਸਟ ਜੱਟ ਸਿੱਖ, ਗੋਤ ਮਾਨ, 1995 ਦਾ ਡੇਟ ਆਫ ਬਰਥ ਹੈ। 5 ਕਿੱਲੇ ਜ਼ਮੀਨ ਆ, 2.5 2.5 ਕਿੱਲੇ ਜ਼ਮੀਨ ਆਉਂਦੀ ਹੈ ਤੇ ਟਰਾਂਸਪੋਰਟ ਲਾਈਨ ਦਾ ਜਿਹੜਾ ਕੰਮ ਹੈ। ਗੁਰਸਿੱਖ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਚਾਹੀਦਾ। 7589062553 ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਔਰ ਜਿਨ੍ਹਾਂ ਨੇ ਐਡ ਪਵਾਉਣੀ ਹੈ ਇਸ ਤਰ੍ਹਾਂ, ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ, WhatsApp 'ਤੇ ਹੈਲੋ ਲਿਖ ਕੇ ਭੇਜੋ, ਐਡ ਦਾ ਪੂਰਾ ਪ੍ਰੋਸੈਸ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿੱਤਾ ਜਾਏਗਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਧਰਮਕੋਟ ਮੋਗਾ ਤੋਂ ਬਿਲੋਂਗ ਕਰਦੇ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਇੱਕ, ਭਰਾ ਇੱਕ, ਕਾਸਟ ਆ ਜਿਹੜੀ ਰਵਿਦਾਸੀਆ ਸਿੱਖ ਆ, ਕੱਦ 5 ਫੁੱਟ 6 ਇੰਚ, ਡੇਟ ਆਫ ਬਰਥ ਹੈ ਜਿਹੜਾ 14/6/96 ਦਾ। ਕੰਮ ਮਲੇਸ਼ੀਆ ਜੀ 3 ਸਾਲ ਤੋਂ। ਵਧੀਆ ਕੁੜੀ ਹੋਵੇ ਤੇ ਕੋਈ ਜਾਤੀ ਬੰਧਨ ਨਹੀਂ, ਮੁੰਡਾ ਮੰਗਲੀਕ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੁਰਸਿੱਖ ਆ ਮੁੰਡਾ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਗ੍ਰੈਜੂਏਟ BBA ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕਾਸਟ ਜੱਟ ਸਿੱਖ, ਗੋਤ ਸੋਹਲ, ਕੱਦ 5 ਫੁੱਟ 9 ਇੰਚ, 28/11/96 ਦਾ ਡੇਟ ਆਫ ਬਰਥ ਆ, 11 ਕਿੱਲੇ ਜ਼ਮੀਨ ਆ ਤੇ ਮੁੰਡਾ ਕੈਨੇਡਾ ਵਰਕ ਪਰਮਿਟ 'ਤੇ ਹੈ ਜੀ। ਤੇ ਕੁੜੀ ਵੈਲ ਐਜੂਕੇਟਡ ਚਾਹੀਦੀ ਹੈ ਇਹਨਾਂ ਨੂੰ, ਵਧੀਆ ਸੁਭਾਅ ਦੀ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਜਿਹੜੀ ਗੱਲ ਤੁਸੀਂ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੀ ਹੈ ਕੁੜੀ, ਪੜ੍ਹਾਈ MCom master of commerce ਤੇ ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ, ਕਾਸਟ ਜੱਟ ਸਿੱਖ, ਗੋਤ ਗਿੱਲ, ਕੱਦ 5'3, ਜਨਵਰੀ 1995 ਦਾ ਡੇਟ ਆਫ ਬਰਥ ਹੈ। PTE ਕਰੀ ਹੋਈ ਹੈ, 62 ਸਕੋਰ ਨੇ, ਮੁੰਡਾ NRI ਹੋਵੇ, 8 ਤੋਂ 10 ਕਿੱਲੇ ਜ਼ਮੀਨ ਹੋਵੇ। ਇਹਨਾਂ ਦਾ ਨੰਬਰ ਵੀ ਜਿਹੜਾ ਬਾਹਰਲਾ ਗਾ +61 450 ਵਾਲਾ, ਇਹਨਾਂ ਨਾਲ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜਾਂ +61 ਲਗਾ ਕੇ ਪੂਰਾ ਨੰਬਰ ਸੇਵ ਕਰਕੇ WhatsApp 'ਤੇ ਜਿਹੜੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੁਰਸਿੱਖ ਆ ਮੁੰਡਾ, ਪਤਾ ludhiana ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਹੈ ਜਿਹੜੀ ਅਪਲਾਈਡ ਸਾਇੰਸ ਫੋਰ ਇੰਜੀਨੀਅਰਿੰਗ ਕੀਤੀ ਹੋਈ ਹੈ ਕਿ ਭੈਣ ਇੱਕ ਕੈਨੇਡਾ PR ਆ, ਭਰਾ ਇੱਕ ਕੈਨੇਡਾ PR ਆ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਕੱਦ 5 ਫੁੱਟ 11 ਇੰਚ, ਡੇਟ ਆਫ ਬਰਥ October 1997 ਦਾ ਤੇ ਮੁੰਡਾ ਇਹ ਵੀ ਕੈਨੇਡਾ PR ਹੈ ਜੀ ਤੇ ਕੈਨੇਡਾ ਰੇਲਵੇ ਦੀ ਜਿਹੜੀ ਇਹਨਾਂ ਦੀ ਜੋਬ ਹੈ।
ਕੁੜੀ ਵੈਲ ਐਜੂਕੇਟਡ ਹੋਵੇ, ਮੈਡੀਕਲ ਜਾਂ ਅਕਾਊਂਟ ਦੇ ਵਿੱਚ ਜਿਹੜੀ ਪੜ੍ਹਾਈ ਕੀਤੀ ਹੋਵੇ, 1996 ਤੋਂ 2000 ਦੇ ਵਿੱਚ ਬੋਰਨ ਹੋਵੇ, 5 ਫੁੱਟ 4 ਇੰਚ ਦੇ ਲਾਗੇ ਤੱਕ ਜਿਹੜਾ ਕੱਦ ਹੋਵੇ ਤੇ ਕੈਨੇਡਾ ਹੋਵੇ। ਇੱਕ ਨੰਬਰ WhatsApp ਦਿੱਤਾ ਹੋਇਆ, ਇੰਡੀਅਨ ਨੰਬਰ ਹੈ +91 ਵਾਲਾ ਤੇ ਇੱਕ ਨੰਬਰ ਹੇਠਾਂ ਕੈਨੇਡਾ ਵਾਲਾ ਗਾ, ਉਹ 'ਤੇ ਕਾਲ ਕਰ ਸਕਦੇ ਹੋ ਜਾਂ ਦੋਨਾਂ ਦੇ WhatsApp ਕਰ ਸਕਦੇ ਹੋ, ਸਭ ਕੁਝ ਲਿਖਿਆ ਹੋਇਆ, ਡਾਇਰੈਕਟ ਉਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ ਬੈਚਲਰ ਇਨ ਸਿਵਲ ਲੌਜਿਸਟਿਕ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕਾਸਟ ਜੱਟ ਸਿੱਖ, ਗੋਤ ਖੱਟੜਾ, ਕੱਦ 5 ਫੁੱਟ 6 ਇੰਚ, 25/3/92 ਦਾ ਡੇਟ ਆਫ ਬਰਥ ਹੈ। ਕੰਮ ਏਰੀਆ ਮੈਨੇਜਰ ਹੈ ਜੀ ਇਹਨੇ ਸਪਲਾਈ ਚੈਨ ਕੰਪਨੀ ਦੇ ਵਿੱਚ, $1,20,000 ਪਰ ਈਅਰ ਦੀ ਜਿਹੜੀ ਇਹਨਾਂ ਦੀ ਇਨਕਮ ਹੈ। 8 ਕਿੱਲੇ ਜ਼ਮੀਨ ਆ ਤੇ ਸ਼ਹਿਰੀ ਪ੍ਰਾਪਰਟੀ ਹੈ ਮੁੰਡੇ ਦੀ। ਫੈਮਿਲੀ ਜਿਹੜੀ ਐਜੂਕੇਟਡ ਆ ਵਧੀਆ, 35 ਸਾਲ ਤੋਂ ਸਵੀਡਨ ਦੇ ਵਿੱਚ, ਯੂਰਪ ਦੇ ਵਿੱਚ ਜਿਹੜੇ ਰਹਿ ਰਹੇ ਨੇ। ਕੁੜੀ ਵੈਲ ਐਜੂਕੇਟਡ ਤੇ ਸੋਹਣੀ ਹੋਵੇ ਤੇ ਬਾਹਰ ਲਈ ਇਹਨਾਂ ਦਾ ਨੰਬਰ ਹੈ, ਸੇਵ ਕਰਕੇ ਡਾਇਰੈਕਟ ਗੱਲ ਕਰ ਸਕਦੇ ਹੋ ਜਾਂ ਸੇਵ ਕਰਕੇ ਇਹਨਾਂ ਨਾਲ WhatsApp 'ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ। ਇੱਕ ਆਪਾਂ ਜਲਦੀ ਜਲਦੀ ਰਿਸ਼ਤੇ ਬੋਲਦੇ ਹਾਂ, ਵੀਡੀਓ ਛੱਡ ਕੇ ਨਾ ਜਾਇਓ ਕਿਉਂਕਿ ਲਾਸਟ ਤੱਕ ਬਹੁਤ ਵਧੀਆ ਰਿਸ਼ਤੇ ਨੇ ਅੱਜ ਦੀ ਵੀਡੀਓ ਦੇ ਵਿੱਚ, ਤੇ ਆਪਣੇ ਯਾਰਾਂ ਦੋਸਤਾਂ ਤੱਕ, ਰਿਸ਼ਤੇਦਾਰਾਂ ਤੱਕ ਇਹ ਵੀਡੀਓ ਨੂੰ ਸ਼ੇਅਰ ਕਰੋ। ਕੁੜੀ ਦਾ ਰਿਸ਼ਤਾ ਜੀ ਤੇ ਨਾਮ ਕੌਰ, ਪਤਾ ਜੀਰਾ ਫਿਰੋਜ਼ਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc India ਤੋਂ ਕੀਤੀ ਹੋਈ ਹੈ, ਕੰਪਿਊਟਰ ਸਿਸਟਮ ਟੈਕਨੀਸ਼ੀਅਨ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕਾਸਟ ਜੱਟ ਸਿੱਖ, ਗੋਤ ਹੇਰ, 5 4 4 5 4 ਦਾ ਜਿਹੜਾ ਡੇਟ ਕੱਦ ਹੈ ਤੇ ਡੇਟ ਆਫ ਬਰਥ 29 ਅਕਤੂਬਰ 98 ਦਾ ਹੈ। ਕੰਮ ਕੈਨੇਡਾ, ਕੈਨੇਡਾ ਕੀ ਕੁੜੀ ਇਸ ਟਾਈਮ ਤੇ PR ਇਹਨਾਂ ਨੇ ਅਪਲਾਈ ਕੀਤੀ ਹੋਈ ਹੈ। ਰਿਟੇਲ ਸਟੋਰ ਦੇ ਜਿਹੜੇ ਆਪਣੇ ਸੁਪਰਵਾਈਜ਼ਰ ਨੇ ਕੈਨੇਡਾ ਦੇ ਵਿੱਚ। ਮੁੰਡਾ ਜੱਟ ਸਿੱਖ ਚਾਹੀਦਾ ਹੈ। 9465812533 ਕੁੜੀ ਦੇ ਪਰਿਵਾਰ ਦਾ ਨੰਬਰ, ਡਾਇਰੈਕਟ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। 12533 ਵਾਲਾ ਇਹ ਇਹਨਾਂ ਦਾ ਭਰਾ ਹੈਗਾ, ਨਾਮ ਸਿੰਘ, ਪਤਾ ਜੀਰਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ, ਪੜ੍ਹਾਈ ਬੀਟੈਕ ਇੰਡੀਆ ਤੋਂ ਕੀਤੀ ਹੋਈ ਹੈ, ਡਿਪਲੋਮਾ ਇਨ ਕੈਨੇਡਾ ਤੋਂ ਕੀਤਾ ਹੋਇਆ। ਭੈਣ ਇੱਕ ਹੈ ਕੈਨੇਡਾ ਤੇ ਭਰਾ ਕੋਈ ਨਹੀਂ, ਕਾਸਟ ਜੱਟ ਸਿੱਖ, ਗੋਤ ਹੇਰ, ਕੱਦ 6 ਫੁੱਟ, 30 ਅਗਸਤ 97 ਦਾ ਜਿਹੜਾ ਡੇਟ ਆਫ ਬਰਥ ਹੈ। ਕੈਨੇਡਾ ਵਰਕ ਪਰਮਿਟ 'ਤੇ ਹੈ ਜੀ ਮੁੰਡਾ ਤੇ ਟਰੱਕ ਡਰਾਈਵਰ ਹੈ। ਕੁੜੀ ਜੱਟ ਸਿੱਖ ਚਾਹੀਦੀ ਹੈ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਤੇ ਹੇਠਾਂ ਪੀਲੀ ਪੱਟੀ ਦੇ ਵਿੱਚ ਜਿਨ੍ਹਾਂ ਨੇ ਐਡ ਪਵਾਉਣੀ ਹੈ, ਸਾਡਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ bathinda ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕਾਸਟ ਜੱਟ ਸਿੱਖ, ਗੋਤ, 5 ਫੁੱਟ 8 ਇੰਚ, 10 1997 ਦਾ ਜਿਹੜਾ ਡੇਟ ਆਫ ਬਰਥ ਹੈ। ਬਾਕੀ ਜਿਹੜਾ ਕੰਮ ਹੈ ਇਹਨਾਂ ਦਾ, ਕੈਨੇਡਾ PR ਹੈ ਜੀ, ਮੁੰਡਾ ਟੋਰਾਂਟੋ ਹੈ ਤੇ ਵਧੀਆ ਜੋਬ ਆ ਕੈਨੇਡਾ ਦੇ ਵਿੱਚ ਤੇ 8 ਕਿੱਲੇ ਜ਼ਮੀਨ ਆ। ਇਹ ਵੀ ਬਹੁਤ ਵਧੀਆ ਰਿਸ਼ਤਾ। ਮੈਂ ਕਿਹਾ ਅੱਜ ਬਹੁਤ ਵਧੀਆ ਰਿਸ਼ਤੇ ਨੇ, ਜਿੰਨੇ ਰਿਸ਼ਤੇ ਸਾਰੇ ਬਹੁਤ ਟੌਪ ਦੇ ਰਿਸ਼ਤੇ ਨੇ। ਵੀਡੀਓ ਛੱਡ ਕੇ ਨਾ ਜਾਇਓ, ਸਾਰੇ ਰਿਸ਼ਤੇ ਜ਼ਰੂਰ ਦਿਓ, ਸਕਿੱਪ ਨਾ ਕਰੋ ਵੀਡੀਓ ਨੂੰ। ਕੁੜੀ ਕੈਨੇਡਾ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ, 5 ਫੁੱਟ 4 ਇੰਚ ਜਿਹੜਾ ਕੱਦ ਹੋਵੇ, ਸਿਰਫ ਮਾਲਵੇ ਵਾਲੇ ਹੀ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ। ਬਹੁਤ ਵਧੀਆ ਰਿਸ਼ਤਾ ਜੀ, ਡਾਇਰੈਕਟ ਗੱਲ ਕਰੋ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਤਿੰਨ ਭੈਣਾਂ, ਭਰਾ ਕੋਈ ਨਹੀਂ, ਕਾਸਟ ਜੱਟ ਸਿੱਖ, ਗੋਤ ਮੰਡੇਰ, 5 8 5 ਫੁੱਟ 8 ਇੰਚ ਜਿਹੜਾ ਕੱਦ ਹੈ, 12 26/12/88 ਦਾ ਡੇਟ ਆਫ ਬਰਥ ਦਾ, ਕੰਮ 5 ਕਿੱਲੇ ਜ਼ਮੀਨ ਹੈ ਜੀ। ਕੁੜੀ ਸਿੰਪਲ ਘਰੇਲੂ ਹੋਵੇ, ਮੁੰਡਾ ਡਿਵੋਰਸਡ ਹੈ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਜਿਹੜੀ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ, ਨਾਮ ਸਿੰਘ ਮੰਗਲੀਕ ਆ ਜੀ ਮੁੰਡਾ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BA ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਦੋ ਨੇ, ਅਨਮੈਰਿਡ ਹੈ, ਛੋਟੇ ਹੈ। ਇੱਕ ਕਮੈਂਟ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਦੇ ਹੇਠਾਂ, ਤੁਹਾਨੂੰ ਸਾਡਾ ਪ੍ਰੋਗਰਾਮ ਕਿਵੇਂ ਲੱਗਦਾ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਤੇ ਦੋ ਭਰਾ ਨੇ, ਛੋਟੇ ਨੇ, ਅਨਮੈਰਿਡ ਨੇ, ਕਾਸਟ ਸੁਨਿਆਰ ਹੈ ਜੀ, ਗੋਤ ਮੋਰ, 5/11 ਦਾ ਜਿਹੜਾ ਕੱਦ ਹੈ, 24/3/94 ਦਾ ਡੇਟ ਆਫ ਬਰਥ ਹੈ, ਪ੍ਰਾਈਵੇਟ ਜੋਬ ਹੈ ਬੈਂਕ ਦੇ ਵਿੱਚ, ਪ੍ਰੋਪਰਟੀ ਜਿਹੜੀ 50 ਗਜ਼ ਹੈ ਇਹਨਾਂ ਦੀ। ਕੁੜੀ ਘਰੇਲੂ ਹੋਵੇ, +2 ਜਾਂ BA ਕੀਤੀ ਹੋਵੇ, 5 ਫੁੱਟ 3 ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ, ਮੰਗਲੀਕ ਹੋਵੇ, ਘਰ ਦਾ ਕੰਮਕਾਜ ਜਿਹੜਾ ਜਾਣਦੀ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੁੜੀ ਦਾ ਜੀ, ਨਾਮ ਕੌਰ, ਪਤਾ ਸਰਹਿੰਦ ਤੋਂ ਬਿਲੋਂਗ ਕਰਦੇ ਨੇ। ਅਤੇ ਇੱਕ ਆਪਾਂ ਜ਼ਿਲ੍ਹੇ ਦਾ ਹੀ ਨਾਂ ਬੋਲਦੇ ਹੁੰਦੇ ਹਾਂ, ਮੰਨ ਕੇ ਚੱਲੋ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਪਿੰਡ ਹੁੰਦਾ, ਉਹ ਕੋਈ ਵੀ ਪਿੰਡ ਦੀ ਹੋ ਸਕਦੇ ਆ। ਮੰਨ ਕੇ ਚੱਲੋ ਬਠਿੰਡੇ ਦਾ ਇੱਧਰ ਬਰਨਾਲੇ ਸਾਈਡ, ਜੇ ਆਪਾਂ ਮੰਨ ਕੇ ਚੱਲੋ ਸਰਹਿੰਦ ਮੰਨ ਲਓ, ਸਰਹਿੰਦ ਇੱਧਰੋਂ ਕਿੱਥੋਂ ਤੱਕ ਲੱਗ ਗਿਆ। ਇੱਕ ਆਪਾਂ ਪ੍ਰੋਪਰਲੀ ਅਗਲੇ ਦਾ ਜਿਹੜਾ ਡਾਟਾ ਉਹ ਸ਼ੇਅਰ ਨਹੀਂ ਕਰਦੇ, ਮਤਲਬ ਹੁੰਦਾ ਤਾਂ ਪਿੰਡ ਆ ਉਹ, ਆਪਾਂ ਜ਼ਿਲ੍ਹੇ ਦਾ। ਹੁਣ ਜਲੰਧਰ ਦੇ ਵਿੱਚ ਹਜ਼ਾਰਾਂ ਪਿੰਡ ਨੇ, ਲੁਧਿਆਣੇ ਦੇ ਵਿੱਚ ਹਜ਼ਾਰਾਂ ਪਿੰਡ ਨੇ, ਬਠਿੰਡੇ 'ਚ ਹਜ਼ਾਰਾਂ ਪਿੰਡ ਨੇ, ਹੁੰਦਾ ਤਾਂ ਉਹ ਪਿੰਡ ਦਾ, ਬਟ ਆਪਾਂ ਜ਼ਿਲ੍ਹੇ ਦਾ ਨਾਮ ਅਨਾਊਂਸ ਕਰ ਦਿੰਦੇ ਹਾਂ, ਇੱਕ ਏਰੀਆ ਟਾਰਗੇਟ ਕਰ ਦਿੰਦੇ ਹਾਂ। ਪੜ੍ਹਾਈ ਜਿਹੜੀ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕਾਸਟ SC ਹੈ, ਗੋਤ ਗਿੱਲ, 5'5 ਕੱਦ ਹੈ, 21 ਸਾਲ ਦੀ ਉਮਰ ਹੈ, PTE ਦੇ ਵਿੱਚੋਂ 6.5 ਸਕੋਰ ਨੇ, 6.5 ਬੈਂਡ ਲਗਾ ਲਓ। ਬਾਕੀ ਗੱਲ ਪਰਿਵਾਰ ਨਾਲ ਕਰ ਲਿਓ। ਕੋਈ ਜਾਤੀ ਬੰਧਨ ਨਹੀਂ ਇਹਨਾਂ ਨੂੰ, ਕੋਈ ਜਾਤੀ ਬੰਧਨ ਨਹੀਂ, ਕੰਟਰੈਕਟ ਮੈਰਿਜ ਕਰਨੀ ਹੈ ਆਸਟ੍ਰੇਲੀਆ ਜਾਣ ਲਈ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਕੰਟਰੈਕਟ ਮੈਰਿਜ ਵਾਲੇ ਜਾਂ ਕੱਚਾ ਵਿਆਹ ਕਹਿ ਦਈਏ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ BA ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਦੋ, ਕੱਦ 6 ਫੁੱਟ, ਕਾਸਟ ਰਾਮਗੜ੍ਹੀਏ ਸਿੱਖ, ਗੋਤ ਸਾਬਰਵਾਲ, 11/6/97 ਦਾ ਡੇਟ ਆਫ ਬਰਥ ਹੈ। ਓਨਿੰਗ ਜਿਹੜਾ ਇਲੈਕਟ੍ਰੋਨਿਕਸ ਦਾ ਆਪਣਾ ਸ਼ੋਅਰੂਮ ਹੈ ਅਤੇ ਬਿਜ਼ਨਸ ਹੈ ਨਾਲ। ਕੁੜੀ ਦੀ ਜਿਹੜੀ ਆਪਾਂ BA ਕੀ ਕਰੀ ਹੋਵੇ ਅਤੇ 5 ਫੁੱਟ 5 ਇੰਚ ਹੈ ਜਿਹੜਾ ਕੱਦ ਹੋਵੇ, ਰਾਮਗੜ੍ਹੀਏ ਸਿੱਖ ਫੈਮਿਲੀ ਹੋਵੇ। ਮੁੰਡੇ ਦਾ ਆਪਣਾ ਵਧੀਆ ਸ਼ੋਅਰੂਮ ਅਤੇ ਬਿਜ਼ਨਸ ਹੈ ਅਤੇ ਲਾਲ ਪੱਟੀ 'ਚ ਕੁੜੀ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜਿਹੜਾ ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ, ਨਾਮ ਸਿੰਘ, ਪਤਾ ਕਪੂਰਥਲਾ ਤੋਂ ਬਿਲੋਂਗ ਕਰਦੇ, ਪੜ੍ਹਾਈ BA ਕੀਤੀ ਹੋਈ, ITI diploma in mechanical engineering ਦੀ ਕੀਤਾ ਹੋਇਆ ਅਤੇ ਭੈਣ ਆ ਜਿਹੜੀ ਇੱਕ ਅਨਮੈਰਿਡ ਆ, ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, 17/3/91 ਦਾ ਡੇਟ ਆਫ ਬਰਥ ਹੈ। ਕੰਮ ਸਰਕਾਰੀ ਜਿਹੜੀ ਪੱਕੀ ਨੌਕਰੀ ਇਹਨਾਂ ਦੀ ਰੇਲਵੇ ਵਿਭਾਗ ਦੇ ਵਿੱਚ 12 ਸਾਲ ਤੋਂ ਕਪੂਰਥਲਾ। ਕੁੜੀ ਗੌਰਮੈਂਟ ਜੋਬ 'ਤੇ ਹੋਵੇ ਅਤੇ ਜਾਂ BA ਤੋਂ ਪਲੱਸ ਆ ਜਿਹੜੀ ਕੋਈ ਵਧੀਆ ਡਿਗਰੀ ਕੀਤੀ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਅਤੇ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਏ ਸ਼ਰਮਾ, ਗਰਲ ਕੁੜੀ ਦਾ ਰਿਸ਼ਤਾ ਜੀ, ਪਤਾ SBS ਨਗਰ ਤੇ ਜਿਹੜਾ ਹੁਣ ਇਹ ਕੈਨੇਡਾ ਦੇ ਵਿੱਚ ਰਹਿ ਰਹੇ ਨੇ। ਪੜ੍ਹਾਈ BTech ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਹੈ ਕੈਨੇਡਾ, ਭਰਾ ਕੋਈ ਨਹੀਂ। ਇਕੱਲੀ ਮੰਨ ਕੇ ਚੱਲੋ ਦੋ ਕੁੜੀਆਂ ਨੇ, ਭਰਾ ਕੋਈ ਨਹੀਂ। ਅੱਜ ਦੇ ਦੋ ਰਿਸ਼ਤੇ ਇਹੋ ਜਿਹੇ ਆਉਣਗੇ, ਇੱਕ ਤਾਂ ਇਹ ਰਿਸ਼ਤਾ ਹੈ, ਇਹ ਇਕੱਲੀਆਂ ਦੋ ਭੈਣਾਂ ਨੇ, ਭਰਾ ਕੋਈ ਨਹੀਂ। ਇੱਕ ਗਾਹਾਂ ਜਾ ਕੇ ਰਿਸ਼ਤਾ ਆਏਗਾ, ਉਹ ਇਕੱਲੀ ਕੁੜੀ ਹੈ, ਨਾ ਕੋਈ ਭੈਣ ਹੈ ਅਤੇ ਨਾ ਕੋਈ ਭਰਾ ਹੈ। ਉਹ ਵੀ ਰਿਸ਼ਤਾ ਨੋਟ ਕਰਿਓ ਅਤੇ ਜਿਨ੍ਹਾਂ ਨੇ ਪਸੰਦ ਆਉਂਦਾ ਰਿਸ਼ਤਾ। ਕੱਦ 5 ਫੁੱਟ 10 ਇੰਚ, ਕਾਸਟ ਬ੍ਰਾਹਮਣ ਆ ਜੀ, ਗੋਤ ਅਵਿਲੇਸ਼, 6/11/93 ਦਾ ਡੇਟ ਆਫ ਬਰਥ ਹੈ। ਕੁੜੀ ਕੈਨੇਡਾ ਜੀ, 50 ਤੋਂ 60 ਲੱਖ, ਲਗਭਗ $1 ਲੱਖ ਜਿਹੜੀ ਇਹਨਾਂ ਦੀ ਇਨਕਮ ਹੈ, 50 ਤੋਂ 60 ਜਿਹੜੀ ਰੁਪੀਜ਼ ਦੇ ਵਿੱਚ ਬਣ ਜਾਂਦੀ ਹੈ। ਅਤੇ ਇੰਡੀਆ ਦੇ ਵਿੱਚ ਚਾਰ ਸ਼ੋਪ ਨੇ, ਇੱਕ ਪਲੋਟ ਹੈ, ਇੱਕ ਹਾਊਸ ਹੈ, NRI ਹੈ ਅਤੇ ਵੈਲ ਐਜੂਕੇਟਡ ਅਤੇ ਗੁੱਡ ਲੁਕਿੰਗ ਦਾ ਜਿਹੜਾ ਮੁੰਡਾ ਚਾਹੀਦਾ ਇਹਨਾਂ ਨੂੰ, ਬ੍ਰਾਹਮਣ ਹੋਵੇ ਜਾਂ ਖੱਤਰੀ ਹੋਵੇ ਅਤੇ ਇੰਡੀਆ ਹੋਵੇ ਜਾਂ ਕੈਨੇਡੀਅਨ ਹੋਵੇ, ਮਤਲਬ ਵਧੀਆ ਪਰਿਵਾਰ ਦਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਜਿਹੜੀ ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਐਸ ਕਵਰ, ਪਤਾ ਚੰਡੀਗੜ੍ਹ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀਟੈਕ, ਮਾਸਟਰ ਡਿਗਰੀ ਕੀਤੀ ਹੋਈ ਆ ਆਸਟ੍ਰੇਲੀਆ ਤੋਂ। ਭੈਣ ਕੋਈ ਨਹੀਂ, ਭਰਾ ਦੋ, ਕੱਦ 5 ਫੁੱਟ 7 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਭਟੋਏ, 8/6/75 ਦਾ ਡੇਟ ਆਫ ਬਰਥ ਹੈ, 1975 ਦਾ ਡੇਟ ਆਫ ਬਰਥ ਹੈ। ਕੰਮ ਆਸਟ੍ਰੇਲੀਆ, TP ਹੈ, ਟੈਂਪਰੇਰੀ। ਕੁੜੀ ਆਸਟ੍ਰੇਲੀਆ PR ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ ਤੋਂ ਬਿਲੋਂਗ ਕਰਦੇ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, 31/10/88 ਦਾ ਡੇਟ ਆਫ ਬਰਥ ਹੈ। ਕੰਮ ਪ੍ਰਾਈਵੇਟ, ਵਧੀਆ ਜੋਬ ਆ ਜੀ ਅਤੇ 1 ਕਿੱਲਾ ਜ਼ਮੀਨ ਆ। ਕੁੜੀ ਘਰੇਲੂ ਹੋਵੇ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਤਲਾਕ ਸ਼ੁਦਾ ਵਿਚਾਰਨਯੋਗ ਹੈ। ਮਤਲਬ ਇਹਨਾਂ ਨਾਲ ਤੁਸੀਂ ਬਾਕੀ ਗੱਲ ਕਰ ਸਕਦੇ ਹੋ ਅਤੇ ਮੰਗ ਇਹਨਾਂ ਦੀ ਕੋਈ ਨਹੀਂ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ludhiana ਤੋਂ ਬਿਲੋਂਗ ਕਰਦੇ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ। ਭੈਣ ਮੈਰਿਡ ਹੈ, ਭਰਾ ਅਨਮੈਰਿਡ ਹੈ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਰਾਇਕਾ, 26/5/95 ਦਾ ਡੇਟ ਆਫ ਬਰਥ ਹੈ। ਲਾਇਰ ਜਿਹੜਾ ਅਸਿਸਟੈਂਟ ਨੇ ਅਤੇ ਕੁੜੀ ਇੰਡੀਆ ਹੈ ਤਾਂ ਬੈਂਡ ਆਏ ਹੈ ਤਾਂ ਖਰਚਾ ਅੱਧੋ ਅੱਧ, ਜਾਂ ਆਸਟ੍ਰੇਲੀਆ ਜਾਂ UK ਹੋਵੇ। ਪਰਿਵਾਰ ਦੇ ਦੋ ਨੰਬਰ ਲਾਲ ਪੱਟੀ 'ਚ ਦਿੱਤੇ ਹੋਏ ਨੇ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ। ਆਪਾਂ ਬਿਨਾਂ ਰੁਕੇ ਸਾਰੇ ਰਿਸ਼ਤੇ ਬੋਲ ਰਹੇ ਹਾਂ ਕਿ ਤੁਸੀਂ ਵੀਡੀਓ ਛੱਡ ਕੇ ਨਾ ਜਾਇਓ, ਇਸ ਕਰਕੇ ਜ਼ਿਆਦਾ ਟਾਈਮ ਨਹੀਂ ਤੁਹਾਡਾ ਖਰਾਬ ਕਰਾਂਗੇ। ਸਾਰੀ ਵੀਡੀਓ ਦੇਖੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ 'ਤੇ, ਕਮੈਂਟ ਕਰਿਆ ਕਰੋ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰੀ, ਕੁੜੀ ਦਾ ਰਿਸ਼ਤਾ ਹੈ ਅਤੇ ਐਡ ਪਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ ਨੰਬਰ ਹੈ। ਨਾਮ ਕੁਮਾਰੀ, ਪਤਾ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦੀ ਹੈ ਕੁੜੀ ਅਤੇ ਪੜ੍ਹਾਈ ਗ੍ਰੈਜੂਏਟਡ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 2 ਇੰਚ, ਕਾਸਟ ਚੌਧਰੀ, ਗੋਤ ਧਰਵਾਲ ਅਤੇ 44 ਸਾਲ ਦੀ ਜਿਹੜੀ ਉਮਰ ਹੈ। ਕੋਈ ਜਾਤੀ ਬੰਧਨ ਨਹੀਂ ਇਹਨਾਂ ਨੂੰ, ਘਰ ਵਾਲੇ ਦੀ ਮੌਤ ਹੋ ਗਈ ਸੀ। ਮੁੰਡਾ ਗੌਰਮੈਂਟ ਜੋਬ 'ਤੇ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ, ਡਿਵੋਰਸਡ ਨਾ ਹੋਵੇ ਮੁੰਡਾ ਅਤੇ ਮਤਲਬ ਵਿਧਵਾ ਨੇ ਇਹ। ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਜਿਹੜਾ ਰਿਸ਼ਤਾ ਕੁੜੀ ਦਾ ਜੀ, ਨਾਮ ਕੌਰ, ਪਤਾ ਮੋਗਾ ਤੋਂ ਬਿਲੋਂਗ ਕਰਦੀ ਹੈ, Bachelor of Computer Science and diploma in Canada ਤੋਂ ਕੀਤਾ ਹੋਇਆ। ਭੈਣਾਂ ਦੋ ਨੇ, ਭਰਾ ਕੋਈ ਨਹੀਂ।
ਇਹ ਵੀ ਭੈਣਾਂ ਨੇ, ਮੈਂ ਕਿਹਾ ਸੀਗਾ ਵੀ ਇਕੱਲੀ ਕੁੜੀ ਹੈ, ਇਹ ਵੀ ਭੈਣਾਂ ਨੇ, ਭਰਾ ਕੋਈ ਨਹੀਂ, ਇਕੱਲੀਆਂ ਕੁੜੀਆਂ ਕੁੜੀਆਂ ਨੇ। ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, 1996 ਦਾ ਡੇਟ ਆਫ ਬਰਥ ਹੈ। ਕੁੜੀ ਕੈਨੇਡਾ ਵਰਕ ਪਰਮਿਟ 'ਤੇ ਹੈ, ਮੁੰਡਾ ਕੈਨੇਡਾ PR ਹੋਵੇ, ਅਲਬਰਟਾ ਦੇ ਵਿੱਚ ਅਤੇ ਕੈਨੇਡਾ ਦਾ ਕੋਈ ਜਗ੍ਹਾ ਹੋਊਗੀ ਇਹ, ਉਸ ਜਗ੍ਹਾ 'ਤੇ ਹੋਵੇ। ਅਤੇ ਕੁੜੀ ਦੇ ਪਰਿਵਾਰ ਦਾ ਨੰਬਰ ਹੈ 95 ਵਾਲਾ ਲਾਲ ਪੱਟੀ ਦੇ ਵਿੱਚ, ਡਾਇਰੈਕਟ ਤੁਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਤੇ ਹੇਠਾਂ ਪੀਲੀ ਪੱਟੀ ਦੇ ਵਿੱਚ ਐਡ ਪਾਉਣ ਲਈ ਸਾਡਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BSc ਅਤੇ IT ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ। ਕੱਦ 5 ਫੁੱਟ 6 ਇੰਚ, ਕਾਸਟ ਸਿੱਖ ਹੈ, ਝੂਲਾ ਗੋਤ ਇਹਨਾਂ ਦਾ, 21/8/87 ਦਾ ਡੇਟ ਆਫ ਬਰਥ ਹੈ। ਪ੍ਰਾਪਰਟੀ ਪਰਚੇਜ ਐਂਡ ਫਾਈਨਾਂਸ ਦਾ ਇਹਨਾਂ ਦਾ ਕਾਰੋਬਾਰ ਹੈ। ਕੁੜੀ ਸੋਹਣੀ ਹੋਵੇ ਅਤੇ ਵਧੀਆ ਕੋਰਸ ਕੀਤਾ ਹੋਵੇ, ਮਤਲਬ ਵਧੀਆ ਪੜ੍ਹਾਈ ਕੀਤੀ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਜਿਹੜੀ ਅਨੰਦਪੁਰ ਸਾਹਿਬ ਤੋਂ ਰਿਸ਼ਤਾ ਨੋਟ ਕਰ ਸਕਦੇ ਹੋ। ਅਤੇ ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BCom ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਅਟਾਲ, 28/2/97 ਦਾ ਡੇਟ ਆਫ ਬਰਥ ਹੈ। ਗੌਰਮੈਂਟ ਜੋਬ ਹੈ ਜੀ। 1 ਲੱਖ ਰੁਪਈਆ ਜਿਹੜੀ ਇਨਕਮ ਆ ਮਹੀਨੇ ਦੀ। ਪਟਿਆਲਾ ਸ਼ਹਿਰ ਦੇ ਵਿੱਚ ਆਪਣਾ ਘਰ ਆ ਅਤੇ ਇੱਕ ਕਿੱਲਾ ਜ਼ਮੀਨ ਆ। ਕੁੜੀ ਗੌਰਮੈਂਟ ਜੋਬ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਆ ਜਿਹੜਾ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ, ਪਤਾ ਗੁਰਦਾਸਪੁਰ ਤੋਂ ਬਿਲੋਂਗ ਕਰਦੇ, ਪੜ੍ਹਾਈ +2 ਨਾਨ ਮੈਡੀਕਲ ਨਾਲ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, 21/3/94 ਦਾ ਡੇਟ ਆਫ ਬਰਥ, ਕੰਮ ਦੁਬਈ ਦੇ ਵਿੱਚ ਹੈ ਜੀ, ਤਨਖਾਹ 80,000 ਰੁਪਈਆ ਮਹੀਨਾ। ਕੁੜੀ ਪੜ੍ਹੀ ਲਿਖੀ ਹੋਵੇ, ਕੋਈ ਇਹਨਾਂ ਦੀ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰਿਆ ਕਰੋ। ਕਈ ਵਾਰ ਕੋਈ ਰਿਸ਼ਤਾ ਜਲਦੀ ਦੇ ਵਿੱਚ ਮੈਂ ਬੋਲ ਜਾਂਦਾ ਰਹਿ ਗਿਆ ਹੋਵੇ, ਉਹਨੂੰ ਬੈਕ ਕਰਕੇ ਦੇਖ ਲਿਆ ਕਰੋ। ਬਹੁਤ ਵਧੀਆ ਰਿਸ਼ਤੇ ਅੱਜ ਦੇ, ਲਗਭਗ ਜਿੰਨੇ ਰਿਸ਼ਤੇ ਪਾ ਰਹੇ ਹਾਂ ਸਾਰੇ ਰਿਸ਼ਤੇ ਟੌਪ ਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ, ਪਤਾ ਬਠਿੰਡਾ ਸ਼ਹਿਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc agriculture ਦੀ, ਕੰਪਿਊਟਰ ਦਾ ਜਿਹੜਾ ਕੋਰਸ ਵਧੀਆ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ। ਕੱਦ 5 ਫੁੱਟ 4 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਸੀਮਾਰ, 1998 ਦਾ ਜਿਹੜਾ ਇਹਨਾਂ ਦਾ ਡੇਟ ਆਫ ਬਰਥ ਹੈ। ਅਤੇ ਇਹਨਾਂ ਦੇ ਜਿਹੜੇ ਕੁੜੀ ਦੇ ਫਾਦਰ ਸਾਹਿਬ ਨੇ ਉਹ ਥਾਣੇਦਾਰ ਰਿਟਾਇਰਡ ਨੇ ਪੰਜਾਬ ਪੁਲਿਸ ਦੇ ਵਿੱਚੋਂ। ਅਤੇ ਲੜਕਾ ਗੌਰਮੈਂਟ ਜੋਬ 'ਤੇ ਹੋਵੇ, ਆਪਣਾ ਵਧੀਆ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ, ਜਾਂ ਤਾਂ ਗੌਰਮੈਂਟ ਜੋਬ 'ਤੇ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ, ਜਾਂ ਕਿਸੇ ਵੀ ਕੰਟਰੀ ਦੇ ਵਿੱਚ ਜਿਹੜਾ PR ਆ ਉਹਨੂੰ ਪਹਿਲ ਹੈ। ਅਤੇ ਫੋਨ ਇਹਨਾਂ ਨੂੰ ਨੇੜੇ ਦੀ ਕਰਨ। ਪਹਿਲਾ ਨੰਬਰ ਇਹਨਾਂ ਦਾ WhatsApp ਹੈ 94631 ਵਾਲਾ, ਅਤੇ ਲਾਸਟ ਵਾਲੇ ਦੇ ਉੱਤੇ ਕਾਲ ਵਗੈਰਾ ਤੁਸੀਂ ਕਰ ਸਕਦੇ ਹੋ ਡਾਇਰੈਕਟ ਪਰਿਵਾਰ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਖਰੜ ਮੋਹਾਲੀ ਤੋਂ ਬਿਲੋਂਗ ਕਰਦੇ, ਪੜ੍ਹਾਈ BCom ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ, ਕੱਦ 5 ਫੁੱਟ 7 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਕਲੇਰ, 30/8/94 ਦਾ ਡੇਟ ਆਫ ਬਰਥ ਹੈ ਅਤੇ ਮੁੰਡਾ ਪਟਵਾਰੀ ਹੈ ਜੀ, ਰੈਵਨਿਊ ਡਿਪਾਰਟਮੈਂਟ ਦੇ ਵਿੱਚ ਪੰਜਾਬ। ਕੁੜੀ ਗੌਰਮੈਂਟ ਜੋਬ 'ਤੇ ਹੋਵੇ ਅਤੇ ਪਹਿਲ ਹੈ ਜਿਹੜੀ ਉਹ ਟੀਚਰ ਨੂੰ ਹੈ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਇੱਕ ਗੱਲ ਹੋਰ ਆ, ਕਈ ਵਾਰ ਨੰਬਰ ਜਾਂ ਅੱਖਰ ਮੱਧਮ ਦੀਂਹਦੇ ਹੁੰਦੇ ਆ, ਆਪਣੀ ਵੀਡੀਓ ਦੀ ਜਿਹੜੀ ਕੁਆਲਿਟੀ ਉਹਨੂੰ ਵਧਾ ਲਿਆ ਕਰੋ ਸੈਟਿੰਗ ਦੇ ਵਿੱਚ ਜਾ ਕੇ। ਜਿਹੜੇ ਅਸੀਂ ਫੁੱਲ HD video ਪਾਉਂਦੇ ਹਾਂ ਕਿ ਤੁਹਾਨੂੰ ਸਾਰੀ ਵੀਡੀਓ ਕਲੀਅਰ ਦਿਖੇ, ਤੁਸੀਂ ਆਪਣੀ ਜਿਹੜੀ ਸਪੀਡ ਆ ਉਹ ਘਟਾਈ ਬੈਠੇ ਹੁੰਦੇ ਹੋ, ਤਾਂ ਕਰਕੇ ਮੱਧਮ ਦੀਂਹਦੇ ਆ। ਫੁੱਲ HD ਦੇ ਵਿੱਚ ਦੇਖਿਆ ਕਰੋ ਵੀਡੀਓ।
ਅਗਲਾ ਰਿਸ਼ਤਾ ਕੁੜੀ ਦਾ ਜੀ, ਨਾਮ ਕੌਰ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BSc nursing ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਜਨਵਰੀ 1995 ਦਾ ਡੇਟ ਆਫ ਬਰਥ ਹੈ, ਕੰਮ ਕੈਨੇਡਾ ਨਰਸ RN ਹੈ, ਰਜਿਸਟਰਡ ਨਰਸ ਹੈ। ਮੁੰਡਾ ਗ੍ਰੈਜੂਏਟਡ ਹੋਵੇ, 10 ਤੋਂ 15 ਕਿੱਲੇ ਜ਼ਮੀਨ ਹੋਵੇ। ਲੁਧਿਆਣਾ ਨੂੰ ਜਿਹੜੀ ਪਹਿਲ ਆ, ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਕੁੜੀ ਦਾ ਰਿਸ਼ਤਾ, ਨਾਮ ਕੌਰ, ਪਤਾ ਗੁਰਗਾਉਂ ਹਰਿਆਣਾ ਤੋਂ ਬਿਲੋਂਗ ਕਰਦੇ ਆ। ਜਿਹੜਾ ਕੁੜੀ ਦਾ ਡੇਟ ਆਫ ਬਰਥ ਹੈ ਉਹ ਪੰਜਾਬ ਦੇ ਵਿੱਚ bathinda ਤੋਂ ਹੈ, ਪੜ੍ਹਾਈ BA ਕੀਤੀ ਹੋਈ ਹੈ, MA ਕੀਤੀ ਹੈ ਅਤੇ BEd ਕੀਤੀ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, 16/8/92 ਦਾ ਡੇਟ ਆਫ ਬਰਥ ਹੈ। ਮਦਰਸ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਿੰਗ ਦੀ ਜਿਹੜੀ ਇਹਨਾਂ ਦਾ ਕੰਮ ਹੈ, ਜੋਬ ਹੈ। ਮੁੰਡਾ ਪ੍ਰਾਈਵੇਟ ਜਾਂ ਗੌਰਮੈਂਟ ਜੋਬ 'ਤੇ ਹੋਵੇ, 3 ਤੋਂ 4 ਕਿੱਲੇ ਵਧੀਆ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਦੋ ਕੁੜੀ ਦੇ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਸੋਲਨ HP Himachal Pradesh ਤੋਂ, ਪੜ੍ਹਾਈ BCom ਕੀਤੀ ਹੋਈ ਆ, ਆਨਰਸ ਦੇ ਅਤੇ MA ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ PhD Germany ਦੇ ਵਿੱਚ ਕਰ ਰਿਹਾ ਹੈ। ਕੱਦ 5 ਫੁੱਟ 10 ਇੰਚ, ਕਾਸਟ ਖੱਤਰੀ ਸਿੱਖ ਆ, ਗੋਤ ਸੇਠੀ ਹੈ, 14/9/92 ਦਾ ਜਿਹੜਾ ਡੇਟ ਆਫ ਬਰਥ ਹੈ। 20 ਲੱਖ ਦਾ ਪੈਕੇਜ ਹੈ ਜੀ ਐਨੂਅਲ, ਮਤਲਬ ਕਿ ਇੱਕ ਸਾਲ ਦਾ 20 ਲੱਖ ਦਾ ਪੈਕੇਜ ਹੈ ਅਤੇ ਭਾਗ 12 ਤੋਂ ਕਰ ਲਓ, 1.25 ਲੱਖ ਤੋਂ ਵੀ ਟੱਪ ਗਿਆ, ਮਤਲਬ ਕਿ 20 ਲੱਖ ਨੂੰ ਤੁਸੀਂ 12 ਦੇ ਮਹੀਨੇ ਦੀ ਐਵਰੇਜ ਸੈਲਰੀ ਕੱਢ ਸਕਦੇ ਹੋ। ਪੜ੍ਹੀ ਲਿਖੀ ਸੁੰਦਰ ਕੁੜੀ, ਸਿੰਪਲ ਕੁੜੀ ਦਾ ਜਿਹੜਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਦੋ ਨੰਬਰ ਨੇ ਪਰਿਵਾਰ ਦੇ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਇਹ ਵੀ ਰਿਸ਼ਤਾ ਬਹੁਤ ਵਧੀਆ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਪਟਿਆਲਾ ਸਮਾਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ +2 ਕੀਤੀ ਹੋਈ ਹੈ, ਭੈਣਾਂ ਤਿੰਨ ਮੈਰਿਡ ਨੇ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, 5/2/94 ਦਾ ਡੇਟ ਆਫ ਬਰਥ ਹੈ। ਮਾਤਾ ਪਿਤਾ ਦਾ ਵਿਜ਼ਟਰ ਵੀਜ਼ਾ ਆਇਆ ਹੋਇਆ, ਲੱਗਿਆ ਹੋਇਆ। ਮੁੰਡਾ ਜੱਟ ਸਿੱਖ ਹੋਵੇ, ਕੈਨੇਡਾ ਜਾਂ ਨਿਊਜ਼ੀਲੈਂਡ ਹੋਵੇ, 5 ਕਿੱਲੇ ਜ਼ਮੀਨ ਹੋਵੇ, 31 ਤੋਂ 35 ਸਾਲ ਤੱਕ ਜਿਹੜੀ ਹੈਗੀ ਹੈ ਆਪਣਾ ਮੁੰਡੇ ਦੀ ਜਿਹੜੀ ਉਮਰ ਹੋਵੇ ਅਤੇ ਕੁੜੀ ਡਿਵੋਰਸਡ ਹੈ ਜੀ। ਕਰਨ ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਲਾਇਓ, ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਜਿਹੜੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਆ ਮੁੰਡਾ, ਪਤਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ITI in New Zealand ਦੇ ਵਿੱਚ ਕੀਤੀ ਹੋਈ ਆ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਬਾਜਵਾ, 2002 ਦਾ ਡੇਟ ਆਫ ਬਰਥ ਹੈ। ਵਰਕ ਇਨ ਨਿਊਜ਼ੀਲੈਂਡ ਦੇ ਵਿੱਚ ਕੰਮ ਹੈ ਅਤੇ ਕੁੜੀ ਅੰਮ੍ਰਿਤਧਾਰੀ ਹੋਵੇ, ਸੋਹਣੀ ਹੋਵੇ ਅਤੇ ਵਧੀਆ ਪੜ੍ਹੀ ਲਿਖੀ ਹੋਵੇ, ਨੇੜੇ ਦੇ ਹੀ ਫੋਨ ਕਰਨ। ਇਹ ਵੀ ਰਿਸ਼ਤਾ ਬਹੁਤ ਵਧੀਆ, ਗੁਰਸਿੱਖ ਪਰਿਵਾਰ ਹੈ, ਸਾਰਾ ਪਰਿਵਾਰ ਦਾ ਜਿਹੜਾ ਅੰਮ੍ਰਿਤ ਛਕਿਆ ਹੋਇਆ ਅਤੇ ਕੁੜੀ ਇਹਨਾਂ ਨੂੰ ਗੁਰਸਿੱਖ ਚਾਹੀਦੀ ਹੈ ਅਤੇ ਮੁੰਡਾ ਨਿਊਜ਼ੀਲੈਂਡ ਹੈ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਮਲੇਰਕੋਟਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ +2 ਕੀਤੀ ਹੋਈ ਹੈ, BA ਅਤੇ ਨੈਣੀ ਇਹਨਾਂ ਨਾਲ ਜਿਹੜਾ ਕੋਰਸ ਕੀਤਾ ਹੋਇਆ, ਭੈਣ ਇੱਕ ਮੈਰਿਡ, ਭਰਾ ਇੱਕ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਉੱਪਲ, 31/3/99 ਦਾ ਡੇਟ ਆਫ ਬਰਥ ਹੈ। ਕੈਨੇਡਾ ਵਿਜ਼ਟਰ ਵੀਜ਼ੇ 'ਤੇ ਹੈ ਕੁੜੀ, ਵਰਕ ਪਰਮਿਟ ਜਿਹੜਾ ਇਹਨਾਂ ਨੇ ਅਪਲਾਈ ਕੀਤਾ ਹੋਇਆ ਉੱਥੇ ਅਤੇ ਮੁੰਡਾ ਇਹਨਾਂ ਨੂੰ ਕੈਨੇਡਾ PR ਜਿਹੜਾ ਚਾਹੀਦਾ। ਲਾਲ ਪੱਟੀ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਕੁੜੀ ਸੋਹਣੀ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ ਤੋਂ ਬਿਲੋਂਗ ਕਰਦੇ, ਪੜ੍ਹਾਈ BA ਕੀਤੀ ਹੋਈ ਹੈ ਇੰਡੀਆ ਅਤੇ ਬਿਜ਼ਨਸ ਮੈਨੇਜਮੈਂਟ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 8 ਇੰਚ, ਕਾਸਟ ਧਾਲੀਵਾਲ ਹੈ। ਡੇਟ ਆਫ ਬਰਥ 4/8/95 the, Canada PR ਹੈ ਜੀ ਮੁੰਡਾ, 3 ਕਿੱਲੇ ਜ਼ਮੀਨ ਆ। ਕੁੜੀ ਕੈਨੇਡਾ ਹੋਵੇ ਜਾਂ ਵਧੀਆ ਪੜ੍ਹੀ ਲਿਖੀ ਹੋਵੇ। ਅਤੇ ਬਾਕੀ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਜਿਹੜੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ। ਅੱਜ ਕੁੜੀਆਂ ਦੇ ਰਿਸ਼ਤੇ ਅੱਜ ਵੀ ਬਹੁਤ ਨੇ, ਲਾਸਟ ਤੱਕ ਦੇਖੋ, ਲਾਸਟ ਜਮਾਂ ਲਾਸਟ 'ਤੇ ਜਾ ਕੇ ਵੀ ਕੁੜੀਆਂ ਦੇ ਅਤੇ ਮੁੰਡਿਆਂ ਦੇ ਬਹੁਤ, ਅੱਜ ਜਿੰਨੇ ਵੀ ਰਿਸ਼ਤੇ ਆ ਸਾਰੇ ਲਗਭਗ ਬਹੁਤ ਵਧੀਆ ਨੇ, ਮੈਂ ਇਹ ਚੀਜ਼ ਦੇਖ ਰਿਹਾ ਸੀ ਅੱਜ। ਅਤੇ ਨਾਮ ਕੌਰ, ਪਤਾ ਪਟਿਆਲਾ ਤੋਂ ਬਿਲੋਂਗ ਕਰਦੀ ਹੈ ਕੁੜੀ, ਪੜ੍ਹਾਈ BCom ਕੀਤੀ ਹੋਈ ਹੈ ਅਤੇ ETT ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੈਨੇਡਾ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਮੁਨਿਆਰ, 24/12/93 ਦਾ ਡੇਟ ਆਫ ਬਰਥ ਆ। ਕੰਮ USA visa ਜਿਹੜਾ 10 ਸਾਲ ਦਾ ਹੈ। ਜੋਬ ਆ ਜਿਹੜੀ ਉਹ ਦੋਹਾ ਕਤਰ ਏਅਰਵੇਜ ਦੇ ਵਿੱਚ ਹੈ। ਅਤੇ ਕੁੜੀ ਦਾ UK ਦਾ ਵੀਜ਼ਾ ਜਿਹੜਾ 2 ਸਾਲ ਦਾ ਹੈ, ਕੈਨੇਡਾ ਦਾ ਵੀਜ਼ਾ 10 ਸਾਲ ਦਾ ਹੈ ਅਤੇ ਆਸਟ੍ਰੇਲੀਆ ਦਾ ਵੀਜ਼ਾ 1 ਸਾਲ ਦਾ ਹੈ। ਮਤਲਬ ਸਾਰੇ ਦੁਨੀਆ ਦੇ ਵੀਜ਼ੇ ਲਈ ਫਿਰਦੀ ਹੈ। USA ਦਾ 10 ਸਾਲ ਦਾ, ਜੋਬ ਆ ਜਿਹੜੀ ਉਹ ਦੋਹਾ ਕਤਰ ਏਅਰਵੇਜ ਲਾਈਨ ਦੇ ਵਿੱਚ ਹੈ, ਏਅਰਵੇਜ। UK visa ਜਿਹੜਾ ਉਹ 2 ਸਾਲ ਦਾ, ਕੈਨੇਡਾ ਦਾ 10 ਸਾਲ ਦਾ ਵੀਜ਼ਾ, ਆਸਟ੍ਰੇਲੀਆ ਦਾ 1 ਸਾਲ ਦਾ ਵੀਜ਼ਾ। ਮੁੰਡਾ ਆਸਟ੍ਰੇਲੀਆ PR ਹੋਵੇ ਜਾਂ ਆਸਟ੍ਰੇਲੀਆ PR ਦੀ ਉਹਨੇ ਫਾਈਲ ਲਗਾਈ ਹੋਵੇ। ਅਤੇ ਮੈਰਿਜ ਬਿਊਰੋ ਭਾਈ ਇਹਨਾਂ ਨੂੰ ਕਰਿਓ ਮਾਫ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਜਿਹੜੀ ਕਰ ਸਕਦੇ ਹੋ। ਨਾਮ ਸਿੰਘ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ludhiana ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੈਚਲਰ ਜਿਹੜੀ ਡਿਗਰੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 9 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਸਰੋਏ, 1993 ਦਾ ਡੇਟ ਆਫ ਬਰਥ, ਕੰਮ USA citizen ਆ ਜੀ ਮੁੰਡਾ, ਕੈਲੀਫੋਰਨੀਆ, ਅਤੇ ਫਾਦਰ ਅਤੇ ਮਦਰ ਜਿਹੜੇ ਗੌਰਮੈਂਟ ਜੋਬ 'ਤੇ ਨੇ। ਕੁੜੀ punjab, Canada, USA, ਮਤਲਬ ਜਾਂ punjab ਤੋਂ ਹੋਵੇ ਲੋਕਲ ਅਤੇ ਜਾਂ ਕੈਨੇਡਾ ਜਾਂ USA ਹੋਵੇ। 20 ਤੋਂ 30 ਸਾਲ ਦੀ ਲਗਭਗ ਉਮਰ ਹੋਵੇ ਕੁੜੀ ਦੀ, 20 ਤੋਂ 30 ਦੇ ਵਿੱਚ ਵਿੱਚ। ਕੁੜੀ ਐਜੂਕੇਟਡ ਹੋਵੇ ਅਤੇ ਸੁੰਦਰ ਹੋਵੇ। ਕੋਈ ਇਹਨਾਂ ਨੂੰ ਜਾਤੀ ਬੰਧਨ ਨਹੀਂ। ਅਤੇ ਭਾਈ MB ਮਾਫ, ਜਿਹੜਾ ਅਸੀਂ ਨੰਬਰ ਦੇ ਪਿੱਛੇ ਲਿਖਿਆ ਹੁੰਦਾ ਨਾ MB marriage bureau ਵਾਲੇ ਭਾਈ ਮਾਫ ਇਹਨਾਂ ਨੂੰ ਕਰਿਓ। ਅਤੇ 62 ਵਾਲਾ ਨੰਬਰ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ, ਡਾਇਰੈਕਟ ਤੁਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਜਿਹੜੀਆਂ ਸ਼ੋਰਟ ਵੀਡੀਓ ਹੁੰਦੀਆਂ ਉਹਦੇ ਵਿੱਚ ਜਿਹੜਾ ਬੈਲ ਆਈਕਨ ਦਾ ਸ਼ੋਅ ਬਟਨ ਨਹੀਂ ਹੁੰਦਾ, ਉਹ ਬਟਨ ਨੂੰ ਕਲਿੱਕ ਕਰਕੇ ਰੱਖੋ। ਅਤੇ ਜੇ ਕਿਸੇ ਨੂੰ ਗੱਲਬਾਤ ਕੋਈ ਆਪਣੀ ਦੁੱਖ ਲੱਗੀ ਹੋਵੇ ਤਾਂ ਉਹਦੇ ਲਈ ਸੌਰੀ ਹੈ। ਅਤੇ ਇਹਨੂੰ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸੈਂਡ ਕਰੋ ਦੂਸਰੇ ਤੱਕ। Thank you, ਧੰਨਵਾਦ ਜੀ।